ਹੋ ਜਾਓ ਪਿੱਛੇ ਨੂੰ ਮਾੜੇ ਮਾੜੇ ਤੇ ਕੁਰਸੀ ਤੇ ਬਹਿ ਜਾਓ ਮੇਰਾ ਵੀਰ, ਜੋੜੀ ਵਾਲਾ ਇੱਕ ਜਣਾ।
ਦੋ।
ਵਧੀਆ ਜੋੜੀ, ਨੰਬਰੀ ਜੋੜੀ ਆਵੇ, ਬਾਹਰੋਂ ਹਿਲਜੁਲ ਨਾ ਕਰਿਓ।
ਤਿੰਨ।
ਤੇ ਇੱਕੋ ਜਣਾ ਮੇਰਾ ਵੀਰ ਕੁਰਸੀ ਵਾਲਾ ਦੱਸ ਕੇ ਹਕਾਈ ਚੱਲਿਓ। ਬਹੁਤ ਵਧੀਆ ਚੱਲਦੀ ਜੋੜੀ। ਰਾਸੀ ਬਲਦ।
16।
ਸੋਢੀ ਜੱਲੋਵਾਲ, ਜਸ਼ਨ ਜੱਲੋਵਾਲ, ਮਹਿੰਦਰ ਸਿੰਘ ਪੱਦੀ ਜਗੀਰ ਦਾ ਚੱਲਦਾ ਜੀ।
17।
ਪਰਲੇ ਪਾਸੇ ਬੱਚਾ ਇੰਦੀ ਸੁੰਨੜ।
18।
ਕਮਲਜੀਤ ਸੁੰਨੜ ਮੀਕੇ ਜੜਿਆਲੀ ਦਾ ਚੱਲਦਾ ਜੀ।
19।
ਬਿੰਦਾ ਬਾਜੀ ਹਕਾਵਾ ਆ, ਬਿੰਦਾ ਅਠੌਲਾ।
20।
ਲਓ ਬਈ, ਮਾਰੋ ਤਾੜੀਆਂ ਇਸ ਜੋਗ ਦੇ ਲਈ ਤੇ ਸਮਾਂ ਕਰੋ ਨੋਟ, 5 ਮਿੰਟ 32 ਸਕਿੰਟ 38 ਪੁਆਇੰਟ ਬਈ। 5:32:38 ਦਾ ਸਮਾਂ ਲੱਗਿਆ। ਸੋਢੀ ਜੱਲੋਵਾਲ ਇੰਦੀ ਸੁੰਨੜ ਦੀ ਜੋਗ ਚੱਲ ਕੇ ਹਟੀ ਆ। ਬਿੰਦੇ ਅਠੌਲੇ ਨੇ ਹਕਾਈ ਕੀਤੀ, 38 ਦਾ ਸਮਾਂ ਲੱਗਿਆ। ਹੱਲੇ ਤੱਕ ਚੱਲੀਆਂ ਜੋਗਾਂ ਚੋਂ ਘੱਟ ਸਮਾਂ।